punjab ਸਰਕਾਰ ਮੁਰਦਾਬਾਦ।
ਕੈਪਟਨ ਸਰਕਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ ਲਈ ਦਾਅਵੇ ਕੀਤੇ ਗਏ ਕਿ ਪਹਿਲੀ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਵੇਗੀ, ਪਰ ਜ਼ਮੀਨੀ ਪੱਧਰ ਤੇ ਕੈਪਟਨ ਸਰਕਾਰ ਦੇ ਦਾਅਵੇ ਖੋਖਲੇ ਦਿਖਾਈ ਦੇ ਰਹੇ ਨੇ। ਮੀਂਹ ਨੇ ਮੰਡੀਆਂ 'ਚ ਪਈ ਕਿਸਾਨਾਂ ਦੀ ਫਸਲ ਨੂੰ ਬਰਬਾਦ ਕਰ ਦਿੱਤਾ। ਉੱਥੇ ਹੀ ਨਾਭਾ ਦੀ ਅਨਾਜ ਮੰਡੀ ਵਿੱਚ ਪਿਛਲੇ ਅਠਾਰਾਂ ਦਿਨਾਂ ਤੋਂ ਸਰਕਾਰੀ ਖਰੀਦ ਸ਼ੁਰੂ ਨਾ ਹੋਣ ਤੋਂ ਅੱਕੇ ਕਿਸਾਨਾਂ ਨੇ ਸੜਕ ਤੇ ਚੱਕਾ ਜਾਮ ਕਰ ਦਿੱਤਾ। ਇਹ ਤਸਵੀਰਾਂ ਨਾਭਾ ਦੀਆਂ ਨੇ, ਜਿੱਥੇ ਲੰਮੀਆਂ ਕਤਾਰਾਂ 'ਚ ਜਾਮ ਲੱਗ ਗਿਆ। ਕਿਸਾਨਾਂ ਨੇ ਨਾਭਾ ਦੇ ਮੁੱਖ ਚੌਂਕ ਬੋੜਾ ਗੇਟ ਵਿਖੇ ਚੱਕਾ ਜਾਮ ਕਰਕੇ punjab ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਪਿਛਲੇ ਦੋ ਦਿਨਾਂ ਵਿੱਚ ਜਿੱਥੇ ਕਿਸਾਨਾਂ ਉੱਪਰ ਕੁਦਰਤ ਨੇ ਕਹਿਰ ਢਾਇਆ, ਉੱਥੇ ਹੀ ਸਰਕਾਰਾਂ ਨੇ ਵੀ ਕਿਸਾਨਾਂ ਦੀ ਸਾਰ ਨਾ ਲਈ। ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਕਿਸੇ ਵੀ ਸਰਕਾਰੀ ਖਰੀਦ ਏਜੰਸੀ ਨੇ ਨਹੀਂ ਖਰੀਦਿਆ। ਇਸ ਮੌਕੇ ਕਿਸਾਨ ਜਗਮੇਲ ਸਿੰਘ ਅਤੇ ਰਵਿੰਦਰ ਸਿੰਘ ਰਵੀ ਨੇ ਦੱਸਿਆ ਕਿ ਉਹ ਪਿਛਲੇ ਹਫ਼ਤੇ ਤੋਂ ਮੰਡੀ ਵਿੱਚ ਰੁਲ ਰਹੇ ਨੇ ਤੇ ਸਰਕਾਰ ਦਾ ਕੋਈ ਨੁਮਾਇੰਦਾ ਫਸਲ ਦੀ ਖਰੀਦ ਨਹੀਂ ਕਰ ਰਿਹਾ।
ਅਸੀਂ ਕਣਕ ਬਾਰੇ ਲਾਇਆ ਭਾਈ, ਪੰਜ ਪੰਜ ਦਿਨ ਦੇ ਬੈਠੇ ਨੇ ਜ਼ਿਮੀਂਦਾਰ, ਬਹੁਤ ਬਦੀਨਗੀ ਹੋ ਰਹੀ ਆ। ਹੁਣ ਕਣਕ ਸੁੱਕੀ ਆ ਤਾਂ ਨਹੀਂ ਭਰ ਰਹੇ, ਜੇ ਹੋਰ ਕਣੀਆਂ ਪੈ ਗਈਆਂ ਦਸ ਦਿਨ ਹੋਰ ਕਹਿਣਗੇ ਬੈਠੋ।
ਸਰਕਾਰ ਤਾਂ ਕਹਿੰਦੀ ਅਸੀਂ ਪੂਰੇ ਇੰਤਜ਼ਾਮ ਕੀਤੇ ਨੇ।
ਕੋਈ ਇੰਤਜ਼ਾਮ ਨਹੀਂ। ਇੱਕ ਤਰੀਕ ਤੋਂ ਬੋਲੀ ਗੌਰਮੈਂਟ ਨੇ ਕਹੀ ਸੀ, ਅੱਜ ਚੌ ਕਹਿ ਹੋ ਗਈ ਅਠਾਰਾਂ। ਸਾਡੀ ਜਾਤ ਨਹੀਂ ਪੁੱਛ ਰਹੇ ਕੁੱਤੇ ਵਾਲੀ। ਜਿਹੜਾ ਜ਼ਿਮੀਂਦਾਰ ਘਰੋਂ ਕੱਲੇ ਕੱਲੇ ਨੇ, ਉਹਨਾਂ ਦੇ ਪਸ਼ੂ ਵੀ ਗੈਲ ਭੁੱਖੇ ਮਰਦੇ ਨੇ। ਉਹ ਰੋਟੀ ਟੁੱਕਾ ਦਾ ਉਰੇ ਅਸੀਂ ਰੋਜ਼ ਕਿਵੇਂ ਖਾਈ ਜਾਵਾਂਗੇ? ਜੇ ਹੋਟਲਾਂ ਤੇ ਜਾਵਾਂਗੇ, ਢਾਬਿਆਂ ਦੇ ਗੈਲੋਂ ਕਣਕ ਚੱਕਣ ਵਾਲੇ ਤਿਆਰ ਹੁੰਦੇ ਨੇ, ਸਾਡੇ ਪੱਲੇ ਕੀ ਪਊਗਾ? ਬਹੁਤ ਬੁਰੀ ਹਾਲਤ ਆ ਸਾਡੀ ਜ਼ਿਮੀਂਦਾਰ ਦੀ।
ਹੁਣ ਵੋਟਾਂ ਆ ਰਹੀਆਂ ਨੇ ਫਿਰ।
ਵੋਟਾਂ ਆ ਰਹੀਆਂ ਨੇ, ਵੋਟਾਂ ਨਹੀਂ ਅਸੀਂ ਪਾਉਂਦੇ। ਵੋਟਾਂ ਵਾਲੇ ਨੂੰ ਤਾਂ ਕਹਿਣਾ ਝੋਟੀਆਂ ਝੰਗਾਵਾਂਗੇ। ਵੋਟਾਂ ਵੀ ਜਿਵੇਂ ਸਾਨੂੰ ਬਦੀਨਗੀ ਦੇ ਰਹੇ ਨੇ, ਅਸੀਂ ਦਸ ਗੁਣਾ ਬਦੀਨ ਕਰਾਵਾਂਗੇ।
ਮੈਨੂੰ ਬੈਠੇ ਨੂੰ ਮੰਡੀ 'ਚ ਜੀ। ਹਾਂਜੀ, ਕਣਕ ਦੀ ਖਰੀਦ ਬਿਲਕੁਲ ਨਹੀਂ ਹੋ ਰਹੀ। ਮੋਇਸਚਰ ਦਾ ਜੀ ਆਏ ਨਹੀਂ ਰਹੇ ਹੈਗੇ ਜੀ, ਆਏ ਨਹੀਂ ਹੈਗੇ ਜੀ। ਜੇ ਆਉਣਗੇ, ਚੈੱਕ ਕਰਨਗੇ ਫੇਰ ਹੀ ਹੈ ਜੀ। ਚਾਰ ਦਿਨਾਂ ਤੋਂ ਆਏ ਨਹੀਂ ਰਹੇ ਹੈਗੇ ਜੀ।
ਤੁਹਾਡੀ ਮੰਡੀ ਵਿੱਚ ਵੀ ਭਿੱਜ ਗਈ ਹੋਊਗੀ ਕਣਕ ਜਿਹੜੀ ਰਾਤ ਜਿਹੜਾ ਮੀਂਹ?
ਨਹੀਂ, ਉਹ ਸ਼ੈੱਡ ਥੱਲੇ ਹੈ ਜੀ। ਹਾਂ, ਅਸੀਂ ਕਹਿਣਾ ਜੀ ਕਣਕ ਦੀ ਖਰੀਦ ਕਰੇ ਜਲਦ ਤੋਂ ਜਲਦ ਸਰਕਾਰ।
ਤੁਸੀਂ ਕੀ ਮੰਗ ਕਰਦੇ ਹੋ?
ਇਹ ਕੈਪਟਨ ਕੈਪਟਨ ਸਰਕਾਰ ਦੀ ਉਹ ਫੇਲੀਅਰ ਹੈ ਜੀ, ਜਿਹੜੀ ਕਣਕ ਨਹੀਂ ਖਰੀਦੀ ਜਾ ਰਹੀ। ਹਾਂ, ਮੌਜੂਦਾ ਸਰਕਾਰ ਦੀ ਫੇਲੀਅਰ ਹੈ।
ਇਸ ਮੌਕੇ ਨਾਭਾ ਦੇ ਤਹਿਸੀਲਦਾਰ ਸੁਖਜਿੰਦਰ ਸਿੰਘ ਟਵਾਣਾ ਨੇ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਦੋ ਦਿਨਾਂ ਤੋਂ ਮੀਂਹ ਦੇ ਕਾਰਨ ਬੋਲੀ ਨਹੀਂ ਹੋ ਰਹੀ।
ਨਾ ਲਾਇਆ ਵੀ ਅੱਜ ਬੋਲੀ ਨਹੀਂ ਹੋਈ ਹੈ ਜੀ। ਜਿਹੜੀ ਬੋਲੀ ਹੈ ਅਸੀਂ ਕੱਲ ਤੋਂ ਸਟਾਰਟ ਕਰਵਾ ਰਹੇ ਹਾਂ ਦੁਬਾਰਾ, ਕਿਉਂਕਿ ਮੀਂਹ ਪੈਣ ਨਾਲ ਮੌਕਚਰ ਜ਼ਿਆਦਾ ਆ ਰਿਹਾ, ਇਸ ਲਈ ਇੰਸਪੈਕਟਰ ਨੇ ਅੱਜ ਬੋਲੀ ਨਹੀਂ ਲਾਈ ਹੈ।
ਉਹ ਤਾਂ ਕਹਿੰਦੇ ਪਿਛਲੇ ਚਾਰ ਦਿਨ ਤੋਂ ਮੰਡੀ 'ਚ ਕਣਕ ਆਈ ਇੱਕ ਤਰੀਕ ਤੋਂ, ਉਦੋਂ ਦੀ ਬੋਲੀ ਨਹੀਂ ਹੋ ਰਹੀ।
ਨਹੀਂ, ਇਹੀ ਜੀ ਕੋਈ ਪ੍ਰੋਬਲਮ ਨਹੀਂ ਗੀ। ਉਹ, ਅ, ਦੋ- ਦੋ ਦਿਨ ਤੋਂ ਪਹਿਲਾਂ ਬੋਲੀ ਹੋਈ ਹੈ ਤੇ ਉਹਨਾਂ ਨੇ ਲਿਫਟਿੰਗ ਵੀ ਹੋ ਚੁੱਕੀ ਹੈ ਉਹਦੀ।
ਤੇ ਹੁਣ ਕੀ ਆਸ਼ਵਾਸਨ ਦਿੱਤਾ ਜੀ ਇਹਨਾਂ?
ਅਸੀਂ ਕੱਲ ਬੋਲੀ ਸਟਾਰਟ ਕਰਵਾ ਦਾਂਗੇ ਜੀ।
ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਇੰਨੇ ਮਾੜੇ ਪ੍ਰਬੰਧ ਕਾਰਨ ਮਗਰੋਂ ਹੁਣ ਜੇਕਰ ਕੋਈ ਨੇਤਾ ਵੋਟਾਂ ਲੈਣ ਆਵੇਗਾ ਤਾਂ ਉਹ ਉਹਨਾਂ ਨੂੰ ਚੰਗੀ ਤਸੱਲੀ ਦੇਣਗੇ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।